ਤਾਂ ਮਾਲਵਿੰਦਰ ਕੰਗ ਸਾਡੇ ਨਾਲ ਨੇ। ਕੰਗ ਸਾਹਿਬ, ਕੀ ਕਹੋਗੇ, ਕਿਵੇਂ ਹਾਲਤ ਹੈ?
ਮੈਂ ਤੇ ਮਹਾਰਾਜ ਦੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦਾ ਹਾਂ ਔਰ ਆਪਾਂ ਸਾਰਿਆਂ ਨੂੰ ਅਰਦਾਸ ਕਰਨੀ ਚਾਹੀਦੀ ਹੈ ਕਿ ਉਹ ਠੀਕ ਹੋ ਜਾਣ, ਤੰਦਰੁਸਤ ਹੋ ਜਾਣ ਔਰ ਹਜੇ ਤੇ ਕ੍ਰਿਟੀਕਲ ਸਥਿਤੀ ਹੈ ਕਾਫੀ।
ਕੀ ਕਹਿ ਰਹੇ ਨੇ ਡਾਕਟਰ, ਤੁਹਾਡੀ ਗੱਲਬਾਤ ਹੋਈ ਹੈ?
ਮੈਂ ਕਿਹਾ ਨਾ, ਮਤਲਬ ਹਜੇ ਕ੍ਰਿਟੀਕਲ ਹੈ ਕਾਫੀ ਸਥਿਤੀ, ਪਰ ਅਰਦਾਸ ਕਰੀਏ ਆਪਾਂ ਸਾਰੇ ਮਿਲ ਕੇ। ਬਹੁਤ ਹੋਣਹਾਰ ਸਾਡਾ ਸਿੰਗਰ ਹੈ ਔਰ ਮਹਾਰਾਜ ਗੁਰੂ ਸਾਹਿਬ ਚਮ ਕਿਰਪਾ ਕਰਨ ਔਰ ਠੀਕ ਹੋ ਜਾਏ, ਬਸ ਇੰਨਾ ਹੀ ਹੈ।
ਹਾਂਜੀ
ਹਾਲਾਤ ਨਾਜ਼ੁਕ ਹੈ ਜੀ?
ਕਾਫੀ ਕ੍ਰਿਟੀਕਲ।
ਕ੍ਰਿਟੀਕਲ ਕਾਫੀ।
ਜੀ ਜੀ।
ਕੀ ਪਰਿਵਾਰ ਨਾਲ ਗੱਲਬਾਤ ਹੋਈ ਹੈ ਜੀ?
ਮੇਰੇ ਦੋਸਤਾਂ ਸਾਰਿਆਂ ਨਾਲ, ਉਹਨਾਂ ਦੇ ਜਿਹੜੇ ਗਰੇਵਾਲ ਸਾਹਿਬ, ਬਿੱਲਾ ਬਾਈ ਜੀ, ਸਾਰਿਆਂ ਨੇ।
ਕਹਿੰਦੇ? ਸਪਾਈਨ ਇੰਜਰੀ ਦੀ ਵਜ੍ਹਾ ਨਾਲ?
ਕਾਫੀ ਇੰਜਰੀ ਹੈ, ਕਾਫੀ ਕਾਫੀ ਜ਼ਿਆਦਾ।
ਕਹਿੰਦੇ ਟਾਈਮ ਸਿਰ ਇਲਾਜ ਵੀ ਨਹੀਂ ਮਿਲਿਆ, ਸਪੋਰਟ ਤੇ ਸਪੋਰਟ ਤੋਂ ਇੱਥੋਂ ਤੱਕ ਲਿਆਉਣ ਦੇ ਵਿੱਚ ਵੀ ਕਾਫੀ ਦੇਰ।
ਮਤਲਬ-
ਟਾਈਮ ਲੱਗ ਗਿਆ।
ਮੈਂ ਇੰਨਾ ਤਾਂ ਨਹੀਂ ਉਹਨਾਂ ਨੂੰ ਪੁੱਛਿਆ, ਪਰ ਕਾਫੀ ਕ੍ਰਿਟੀਕਲ ਹੈ। ਬਸ ਆਪਾਂ ਅਰਦਾਸਾਂ ਕਰੀਏ।
ਨਾਲੋਂ ਕੋਈ ਠੀਕ ਪਹਿਲਾਂ ਨਾਲੋਂ ਮੂਵਮੈਂਟ ਹੈ ਕੁਛ?
ਹੈਂ? ਨਹੀਂ, ਹਜੇ ਉਹ ਅੰਡਰ ਪ੍ਰੋਸੈਸ ਹੈ ਔਰ ਮਿਲਣਾ ਵਾਜਿਬ ਵੀ ਨਹੀਂ ਹੈ ਔਰ ਮਿਲਣਾ ਚਾਹੀਦਾ ਵੀ ਨਹੀਂ। ਡਾਕਟਰ ਸਾਹਿਬ ਵੀ ਅੰਦਰ ਹੀ ਸੀ। ਜੀ ਜੀ, ਆਬਵੀਅਸ ਜੀ ਗੱਲ।
ਠੀਕ ਹੈ ਕੰਗ ਸਾਹਿਬ, ਬਿਲਕੁਲ। ਤੁਸੀਂ ਦੇਖੋ ਕਿ ਇਹ ਸਨ ਮਾਲਵਿੰਦਰ ਕੰਗ, ਜੋ ਕਿ ਐਮਪੀ ਨੇ ਸ਼੍ਰੀ ਅਨੰਦਪੁਰ ਸਾਹਿਬ ਤੋਂ, ਹਾਲ ਜਾਣਨ ਲਈ ਪਹੁੰਚੇ ਸੀ ਰਾਜਵੀਰ ਜਵੰਦਾ ਦਾ। ਤਾਂ ਇਹਨਾਂ ਵੱਲੋਂ ਦੱਸਿਆ ਗਿਆ ਕਿ ਕਾਫੀ ਹਾਲਤ ਨਾਜ਼ੁਕ ਹੈ, ਜਿਸ ਨੂੰ ਲੈ ਕੇ ਇਹਨਾਂ ਵੱਲੋਂ ਦੱਸਿਆ ਗਿਆ ਕਿ ਕਿਤੇ ਨਾ ਕਿਤੇ ਪਰਮਾਤਮਾ ਕਿਰਪਾ ਕਰੇ, ਅਰਦਾਸ ਹੈ ਪਰਮਾਤਮਾ ਅੱਗੇ ਸਾਰੇ ਲੋਕਾਂ ਦੀ ਵੀ ਤੇ ਨਾਲ ਦੀ ਨਾਲ ਸਾਡੀ ਵੀ ਕਿ ਉਹ ਜਲਦੀ ਹੀ ਠੀਕ ਹੋਣ ਕੇ ਮੁੜ ਕੇ ਆਪਣੇ ਚਾਹਣ ਵਾਲਿਆਂ ਦੇ ਵਿੱਚ ਆਉਣ, ਇਸ ਪੰਜਾਬੀ ਧਰਤੀ ਉੱਤੇ ਮੁੜ ਤੋਂ ਪੰਜਾਬੀ ਗਾਇਕੀ ਦੇ ਵਿੱਚ ਆਪਣਾ ਸਫ਼ਰ ਕਰਨ। ਪਰ ਹਾਲਤ ਲਗਾਤਾਰ ਨਾਜ਼ੁਕ ਹੈ, ਇਸ ਨੂੰ ਲੈ ਕੇ ਪਲ ਪਲ ਦੀ ਤਸਵੀਰ ਤੁਹਾਨੂੰ ਆਪਣੇ ਚੈਨਲ ਰਾਹੀਂ ਵਿਖਾ ਰਹੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਫਤਿਹ ਸਿੰਘ।